ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ, YouTube channel ਤੇ। ਤੇ ਮੈਨੂੰ ਉਮੀਦ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਿਹੜੀ ਗੱਲ ਕਰਦੇ ਹਾਂ ਜੀ ਇਸ ਮਸ਼ੀਨ ਬਾਰੇ, ਊਸ਼ਾ ਦੀ ਮਸ਼ੀਨ ਆ ਜੀ ਇਹ। ਇਹ ਆਪਾਂ ਆਨਲਾਈਨ ਆਰਡਰ ਕੀਤੀ ਸੀਗੀ। ਤਾਂ ਮੈਂ ਤੁਹਾਨੂੰ ਇਹਦੇ ਬਾਰੇ ਦੱਸਣਾ ਚਾਹੁੰਦੀ ਆ ਵੀ ਇਹ ਤੇ ਇਹ ਇੱਕ ਮਸ਼ੀਨ ਤਿੰਨਾਂ ਮਸ਼ੀਨਾਂ ਦਾ ਕੰਮ ਕਿਵੇਂ ਕਰਦੀ ਹੈ। ਇਹਦੇ ਵਿੱਚ ਇਹ ਸਟਿਚਸ ਦਿੱਤੇ ਹੋਏ ਆ ਜੀ, ਇਹ ਪੌਂਚਿਆਂ ਤੇ ਇਹ ਦਸ ਤਰ੍ਹਾਂ ਦੇ ਡਿਜ਼ਾਈਨ ਬਣਾਉਂਦੀ ਹੈ। ਇਹਦੀ ਜਿਹੜਾ ਪ੍ਰਾਈਜ਼ ਹੈ ਉਹ ਦਸ ਹਜ਼ਾਰ ਤੋਂ ਸ਼ੁਰੂ ਹੁੰਦਾ ਜੀ। ਜਿਵੇਂ ਜਿਵੇਂ ਇਹਦਾ ਪ੍ਰਾਈਜ਼ ਅਪ ਹੁੰਦਾ ਜਾਂਦਾ ਤਾਂ ਉਵੇਂ ਉਵੇਂ ਇਹਦੇ ਵਿੱਚ ਜਿਹੜੇ ਆਪਸ਼ਨ ਆ ਉਹ ਵੱਧ ਦਿੱਤੇ ਗਏ ਆ। ਇਹ ਪੌਂਚਿਆਂ ਦੇ ਡਿਜ਼ਾਈਨ ਦਸ ਤਰ੍ਹਾਂ ਦੇ ਬਣਾਉਂਦੀ ਆ ਤੇ ਪੀਕੋ ਵੀ ਇਹਦੇ ਨਾਲ ਹੀ ਆਪਾਂ ਕਰ ਸਕਦੇ ਹਾਂ। ਪੱਗ ਵਗੈਰਾ ਪੀਕੋ ਕਰਨੀ ਆ, ਚੁੰਨੀ ਤੇ ਪੀਕੋ ਕਰਨਾ, ਉਹ ਵੀ ਇਹਦੇ ਨਾਲ ਹੀ ਹੋ ਜਾਂਦਾ। ਇੱਥੋਂ ਇਹ ਦੇਖੋ, ਇਹ ਆਪਾਂ ਬਟਨ ਵੀ ਲਗਾ ਸਕਦੇ ਹਾਂ ਇਹਦੇ। ਇਹ ਬਟਨ ਦੇ ਦਿੱਤੇ ਹੋਏ ਆ, ਕਾਜ ਬਟਨ ਵੀ ਇਹਦੇ ਨਾਲ ਕਰ ਸਕਦੇ ਹਾਂ, ਪੀਕੋ ਵੀ ਕਰ ਸਕਦੇ ਹਾਂ, ਇੰਟਰਲੋਕ ਵੀ ਕਰ ਸਕਦੇ ਹਾਂ ਆਪਾਂ ਇਹਦੇ ਨਾਲ। ਤੇ ਇਹ ਸੂਟ ਸਟਿਚ ਵੀ ਕਰਦੀ ਆ। ਇਹ ਤਿੰਨ ਮਸ਼ੀਨਾਂ ਦਾ ਕੰਮ ਇਹ ਇਕੱਲੀ ਕਰਦੀ ਹੈ ਜੀ ਤੇ ਬਹੁਤ ਵਧੀਆ ਸਿਲਾਈ ਕਰਦੀ ਹੈ ਇਹ। ਤੇ ਇਹ ਹੱਥ ਨਾਲ ਤਾਂ ਨਹੀਂ ਚੱਲਦੀ ਗੀ, ਪਰ ਚੱਲਦੀ ਤਾਂ ਇਹ ਬਿਜਲੀ ਨਾਲ ਹੀ ਆ। ਤਾਂ ਬਹੁਤ ਸੋਹਣੀ ਇਹ ਸਿਲਾਈ ਕਰਦੀ ਹੈ ਮਸ਼ੀਨ ਇਹ। ਇਹਦੇ ਵਿੱਚ ਲਾਈਟ ਵਗੈਰਾ ਵੀ ਦਿੱਤੀ ਹੋਈ ਆ। ਇਹ ਦੇਖੋ, ਇੱਥੇ ਲਾਈਟ ਔਨ ਹੁੰਦੀ ਆ। ਜਦੋਂ ਆਪਾਂ ਇਹਨੂੰ ਔਨ ਕਰਦੇ ਆ, ਮਸ਼ੀਨ ਨੂੰ ਚਲਾਉਂਦੇ ਆ, ਤਾਂ ਫਿਰ ਇਹਦੇ ਤੇ ਲਾਈਟ ਆਪਣੇ ਆਪ ਸੂਈ ਦੇ ਉੱਪਰਲੀ ਸਾਈਡ ਆ ਜਿਹੜੀ ਲਾਈਟ ਔਨ ਹੋ ਜਾਂਦੀ ਆ। ਤਾਂ ਇਹਦੀ ਮੈਂ ਤੁਹਾਨੂੰ ਵੀਡੀਓ ਡਿਟੇਲ ਵਿੱਚ ਵੀ ਪਾ ਦਾਂਗੀ ਵੀ ਇਹ ਚੁੰਨੀ ਪੀਕੋ ਕਿਵੇਂ ਕਰਦੀ ਆ, ਪੱਗ ਦੀ ਸੀਨ ਕਿਵੇਂ ਵੱਜਦੀ ਆ, ਪੌਂਚਿਆਂ ਦਾ ਡਿਜ਼ਾਈਨ ਕਿਵੇਂ ਬਣਦਾ ਤੇ ਇਹ ਤਰਪਾਈ ਵੀ ਕਰਦੀ ਆ। ਇਹ ਮਸ਼ੀਨ ਨਾਲ ਆਪਾਂ ਸੂਟ ਤੇ ਤਰਪਾਈ ਵੀ ਕਰ ਸਕਦੇ ਆ। ਉਹਦੇ ਲਈ ਆਪਾਂ ਨੂੰ ਅਲੱਗ ਮਸ਼ੀਨ ਨਹੀਂ ਲੈਣੀ ਪੈਂਦੀ ਗੀ। ਤਾਂ ਇਹ ਮਸ਼ੀਨ ਤਾਂ ਮੈਨੂੰ ਤਾਂ ਬਹੁਤ ਵਧੀਆ ਲੱਗੀ ਜੀ। ਬਾਕੀ ਇਹ ਸਿਲਾਈ ਬਹੁਤ ਵਧੀਆ ਕਰਦੀ ਆ। ਤਾਂ ਤੁਸੀਂ ਵੀ ਲੈ ਸਕਦੇ ਹੋ, ਜੇ ਤੁਹਾਨੂੰ ਭੈਣਾਂ ਕੰਮ ਕਰਦੀਆਂ ਬੁਟੀਕ ਵਗੈਰਾ ਦਾ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਆਸਾਨੀ ਨਾਲ ਸੂਟ ਵੀ ਸਟਿਚ ਹੋ ਜਾਂਦਾ, ਪੀਕੋ, ਇੰਟਰਲੋਕ ਸਾਰਾ ਕੁਝ ਹੋ ਜਾਂਦਾ। ਵਧੀਆ ਚੱਲਦੀ ਇਹਦੀ ਜ਼ਿਆਦਾ ਆਵਾਜ਼ ਵੀ ਨਹੀਂ ਆਉਂਦੀ ਗੀ। ਬਹੁਤ ਵਧੀਆ ਇਹ ਸਿਲਾਈ ਕਰਦੀ ਆ। ਤਾਂ ਤੁਸੀਂ ਸਾਰੇ ਜਾਣੇ ਇਹਨੂੰ ਲੈ ਸਕਦੇ ਹੋ। ਔਨਲਾਈਨ ਵੀ ਮਿਲ ਜਾਂਦੀ ਹੈ, ਬਾਜ਼ਾਰ 'ਚੋਂ ਸ਼ੋਪ ਤੋਂ ਵੀ ਮਿਲ ਜਾਂਦੀ ਹੈ, ਬਟ ਮੈਂ ਔਨਲਾਈਨ ਹੀ ਮੰਗਵਾਈ ਸੀਗੀ। ਤਾਂ ਤੁਸੀਂ ਵੀ ਲੈ ਲਿਓ। ਮੈਂ ਤੁਹਾਨੂੰ ਜੇ ਕਿਸੇ ਨੂੰ ਵੀ ਮਸ਼ੀਨ ਬਾਰੇ ਕੁਝ ਵੀ ਜਾਣਕਾਰੀ ਲੈਣੀ ਹੈ ਤਾਂ ਮੈਂ ਨੀਚੇ ਆਪਣਾ ਨੰਬਰ ਮੈਂਸ਼ਨ ਕਰ ਦੂੰਗੀ, ਜਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਆ ਤੇ ਮੈਂ ਤੁਹਾਨੂੰ ਇਹਦੀ ਵੀਡੀਓ ਡਿਟੇਲ ਦੇ ਵਿੱਚ ਸਾਰੀ ਵੀਡੀਓ ਪਾ ਦੂੰਗੀ। ਠੀਕ ਹੈ ਜੀ।
ਕਿਵੇਂ ਇਹ ਇੰਟਰਲੋਕ ਕਰਦੀ ਆ, ਕਿਵੇਂ ਪੌਂਚਿਆਂ ਦੇ ਡਿਜ਼ਾਈਨ ਬਣਾਉਂਦੀ ਆ। ਆਪਾਂ ਡਿਟੇਲ ਦੇ ਵਿੱਚ ਸਾਰੀ ਤੁਹਾਨੂੰ ਵੀਡੀਓ ਇਹਦੀ ਚੱਲ ਚਲਾ ਕੇ ਮਸ਼ੀਨ ਨੂੰ ਸਾਰੀ ਵੀਡੀਓ ਤੁਹਾਨੂੰ ਡਿਟੇਲ ਦੇ ਵਿੱਚ ਪਾ ਦਾਂਗੇ, ਠੀਕ ਹੈ ਜੀ। ਤੇ ਮੈਨੂੰ ਉਮੀਦ ਆ ਤੁਹਾਨੂੰ ਇਹ ਬਹੁਤ ਪਸੰਦ ਆਊਗੀ, ਤੁਹਾਨੂੰ ਵੀ, ਮੈਨੂੰ ਤਾਂ ਬਹੁਤ ਪਸੰਦ ਆ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਮੈਂਟ ਕਰਕੇ ਦੱਸਣਾ ਤੁਹਾਨੂੰ ਮਸ਼ੀਨ ਇਹ ਕਿਵੇਂ ਦੀ ਲੱਗੀ। ਮੈਨੂੰ ਤਾਂ ਬਹੁਤ ਪਸੰਦ ਆ ਇਹ ਮਸ਼ੀਨ, ਠੀਕ ਹੈ ਜੀ। ਤੇ ਤੁਸੀਂ ਮੈਨੂੰ ਜ਼ਰੂਰ ਦੱਸਣਾ ਜੀ ਕਮੈਂਟ ਕਰਕੇ, ਫਿਰ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਇਹਦੀ ਵੀਡੀਓ ਸਾਰੀ ਪਾ ਦਾਂਗੀ, ਠੀਕ ਹੈ। ਧੰਨਵਾਦ।